ਮੈਂ ਆਇਆ ਸੀਗਾ ਕਚਹਿਰੀਆਂ ਤੇ ਮੈਂ ਦੇਖਿਆ ਉੱਥੇ ਜਿਹੜੀ ਪਈ ਆ ਆਰਸੀ ਹੈ ਉੱਨੀ ਸੌ ਚੁਰਾਨਵੇਂ ਦੀ, ਪਰ ਕਹਿਣ ਦਾ ਮਤਲਬ ਹੈ ਸਰਕਾਰੀ ਡਾਕੂਮੈਂਟ ਨੇ, ਉਹ ਜਮ੍ਹਾਂ ਹੋਏ ਨੇ, ਹੈ ਨਾ। ਉਹ ਕਿਉਂ ਗਏ, ਕੀ ਨੇ, ਉਹ ਬਾਅਦ ਜਿਹੜੀਆਂ ਸ਼ਿਕਾਇਤਾਂ ਮਿਲੀਆਂ ਸੀਗੀਆਂ ਵੀ ਦੋ ਦੋ ਤਿੰਨ ਤਿੰਨ ਮਹੀਨੇ ਹੋ ਗਏ ਲਾਇਸੈਂਸ ਵਾਲੀ ਕਹਾਣੀ ਵੀ ਸਾਨੂੰ ਮਿਲ ਨਹੀਂ ਰਹੇ। ਇਹਨੂੰ ਦੱਸਿਆ ਵੀ ਸੁਧਰ ਜਾਓ ਭਰਾਵੋ, ਵੱਧ ਟਾਈਮ ਨਹੀਂ ਪਾਉਣਾ ਹੈਗਾ। ਅਤੇ ਕੁਛ ਕੁ ਪਤਾ ਚੱਲਿਆ ਵੀ ਕੁਛ ਕੁ ਗਲਤ ਹੋਣ ਲੱਗਿਆ ਹੋਇਆ, ਉਹਦੇ ਵਾਸਤੇ ਭਰਾਵਾਂ ਵਾਂਗੂ ਸਮਝਾਤਾ ਵੀ ਗਲਤ ਜੇ ਹੁੰਦਾ ਉਹਨੂੰ ਬੰਦ ਕਰ ਦਿਓ, ਠੀਕ ਆ। ਇਹੀ
ਨਵਦੀਪ ਸਿੰਘ ਜੀ, ਅੱਜ ਦੇ ਵਿਧਾਇਕ ਨੇ ਰੇਡ ਮਾਰੀ ਸੀ, ਸੈਂਕੜੇ ਜੋ ਕਾਗਜ਼ੀ ਜੋ ਫਾਈਲਾਂ ਸੀਗੀਆਂ ਆਰਸੀ ਦੀਆਂ ਰੁਲ ਰਹੀਆਂ ਸੀਗੀਆਂ, ਕੀ ਕਹਿਣਾ?
ਹਾਂਜੀ, ਸ਼ਿਕਾਇਤ ਮਿਲੀ ਸੀਗੀ ਵੀ ਜਿਹੜਾ ਸਰਕਾਰੀ ਰਿਕਾਰਡ ਆ, ਜਦੋਂ ਆਪਾਂ ਆਰ ਸੀ ਵਗੈਰਾ ਅਪਲਾਈ ਕਰਦੇ ਹਾਂ, ਉਹਦਾ ਰਿਕਾਰਡ ਜੋ ਜਮ੍ਹਾਂ ਹੁੰਦਾ, ਵੱਡੀ ਗਿਣਤੀ 'ਚ ਫਾਈਲਾਂ ਖੁੱਲ੍ਹੇ ਅਸਮਾਨ ਦੇ ਥੱਲੇ ਪਈਆਂ ਸੀ। ਉਹ ਜਦੋਂ ਪਤਾ ਲੱਗਿਆ ਤਾਂ ਫਿਰ ਐਮ ਐਲ ਏ ਸਾਹਿਬ ਦੇ ਨਾਲ ਇੱਥੇ ਆ ਕੇ ਮਤਲਬ ਕਹਿ ਸਕਦੇ ਵੀ ਚੈੱਕ ਕਰਨ ਦੇ ਲਈ ਆਏ ਤਾਂ ਉਹ ਵਾਕਈ ਵੱਡੀ ਗਿਣਤੀ ਦੇ ਵਿੱਚ ਬਾਹਰ ਪਈਆਂ ਸੀਗੀਆਂ ਅਤੇ ਬਹੁਤ ਵੱਡੀ ਅਣਗਹਿਲੀ ਆ ਪ੍ਰਸ਼ਾਸਨ ਦੀ। ਕਿਉਂ
ਜਿਵੇਂ ਕਿ ਸਰਕਾਰੀ ਕਾਗਜ਼ ਇਸ ਤਰੀਕੇ ਨਾਲ ਰਿਕਾਰਡ ਜੋ ਰੁਲ ਰਿਹਾ, ਇਹ ਕਿੱਡੀ ਵੱਡੀ ਅਣਗਹਿਲੀ ਹੈ ਤੇ ਇਹਦੀ ਕੋਈ ਕਾਰਵਾਈ ਹੋਵੇਗੀ?
ਜ਼ਰੂਰ, ਬਿਲਕੁਲ ਕਾਰਵਾਈ ਜ਼ਰੂਰ ਹੋਊਗੀ ਅਤੇ ਉਹੀ ਹਦਾਇਤ ਐਮ ਐਲ ਏ ਸਾਹਿਬ ਨੇ ਕੀਤੀ ਆ ਮਿਲ ਕੇ ਐਸ ਡੀ ਐਮ ਦਫ਼ਤਰ ਦੇ ਵਿੱਚ ਵੀ ਜਿਹੜੀ ਵੀ ਇਹ ਅਣਗਹਿਲੀ ਆ ਅੱਗੇ ਤੋਂ ਕਦੇ ਹੋਣੀ ਨਹੀਂ ਚਾਹੀਦੀ, ਕਿਉਂਕਿ ਇਹ ਅੱਜ ਰਿਕਾਰਡ ਇਹਨਾਂ ਨੇ ਸਿੱਟਤਾ, ਕੱਲ੍ਹ ਨੂੰ ਕਿਸੇ ਨੂੰ ਚਾਹੀਦਾ ਤਾਂ ਉਹ ਰਿਕਾਰਡ ਅਵੇਲੇਬਲ ਨਹੀਂ ਹੁੰਦਾ, ਉਹ 'ਚ ਖੱਜਲ ਖੁਆਰੀ ਹੁੰਦੀ ਆ ਲੋਕਾਂ ਦੀ। ਅਤੇ ਜਿਹੜੀ ਇਹ ਸਰਕਾਰ ਆ ਉਹ ਲੋਕਾਂ ਦੀ ਖੱਜਲ ਖੁਆਰੀ ਖਤਮ ਕਰਨ ਦੇ ਲਈ ਉਹ ਆਈ ਆ ਅਤੇ ਚਾਹੇ ਛੋਟੀ ਤੋਂ ਛੋਟੀ ਅਣਗਹਿਲੀ ਹੋਵੇ, ਛੋਟੀ ਤੋਂ ਛੋਟੀ ਗਲਤੀ ਹੋਵੇ, ਉਹਨੂੰ ਦੇਖਿਆ ਜਾਊ, ਵਾਚਿਆ ਜਾਊ ਅਤੇ ਉਹਨੂੰ ਠੀਕ ਕੀਤਾ ਜਾਊ। ਜੇ ਕੋਈ ਇਹ 'ਚ ਅਣਗਹਿਲੀ ਕਰਦਾ ਮੁਲਾਜ਼ਮ ਤਾਂ ਉਹ 'ਤੇ ਬਣਦੀ ਕਾਰਵਾਈ ਜ਼ਰੂਰ ਹੋਊ।
ਸਰਕਾਰੀ ਰਿਕਾਰਡ ਦਾ ਮਿਸਯੂਜ਼ ਵੀ ਹੋ ਸਕਦਾ।
ਬਿਲਕੁਲ ਹੋ ਸਕਦਾ ਜੀ, ਇਹ ਕਹਿੰਦਾ ਇੱਕ ਬਹੁਤ ਵੱਡੀ ਅਣਗਹਿਲੀ ਆ, ਜੋ ਵੀ ਇਹਦਾ ਜ਼ਿੰਮੇਵਾਰ ਹੋਊਗਾ ਉਹ ਜਾਂਚ ਕਰਕੇ ਉਹਦੇ 'ਤੇ ਜ਼ਰੂਰ ਕਾਰਵਾਈ ਕੀਤੀ ਜਾਊਗੀ।
ਕੀ ਨਾਮ ਹੈ ਤੁਹਾਡਾ ਜੀ?
Sukkhi Kumar, data entry operator.
ਕੀ ਡੈਜ਼ਿਗਨੇਸ਼ਨ ਹੈ ਤੁਹਾਡੀ ਇੱਥੇ? ਜਿਵੇਂ ਕਿ ਇੱਥੇ ਅੱਜ ਵਿਧਾਇਕ ਜੀ ਨੇ ਤਹਿਸੀਲ ਦੇ ਵੀ ਰੇਡ ਮਾਰੀ ਸੀ, ਸੈਂਕੜੇ ਜੋ ਆਰਸੀ ਦੀਆਂ ਫਾਈਲਾਂ, ਪੁਰਾਣਾ ਰਿਕਾਰਡ ਹੈ ਸਰਕਾਰੀ, ਉਹ ਰੁਲ ਰਿਹਾ ਸੀ।
ਜੀ ਜੀ ਜੀ
ਤੁਹਾਡੇ ਨਾਲ ਗੱਲਬਾਤ ਹੋਈ ਵਿਧਾਇਕ ਦੀ, ਕੀ ਕਹਿਣਾ ਚਾਹੁੰਦੇ?
ਸਰ, ਦੇਖਦੇ ਹਾਂ ਇਹਦੇ ਵਿੱਚ ਕੀ ਅਣਗਹਿਲੀ ਹੋਈ ਆ, ਆਪਾਂ ਦੇਖਦੇ ਹਾਂ ਵੀ ਇਹ ਰਿਕਾਰਡ ਦਾ ਕਿੱਧਰ ਰਹਿ ਗਿਆ ਹੈ ਨਾ। ਵੈਸੇ ਤਾਂ ਰਿਕਾਰਡ ਸਾਡੇ ਕੋਲ ਸਾਂਭਿਆ ਪਿਆ ਆ, ਜਿਹੜਾ ਵੀ ਆਰ ਸੀਆਂ ਦਾ ਰਿਕਾਰਡ ਆ ਜਾਂ ਲਾਇਸੈਂਸ ਦਾ, ਜਿਵੇਂ ਇਹ ਰੂਮ 'ਚ ਪਿਆ ਜਾਂ ਨੌ ਨੰਬਰ ਕਮਰੇ 'ਚ ਪਿਆ, ਉਹ ਦੇਖਦੇ ਹਾਂ ਹੁਣ ਕਿੱਥੇ ਅਣਗਹਿਲੀ ਹੋਈ ਆ ਜਾਂ ਕਿੱਦਾਂ ਫਾਈਲਾਂ ਉੱਧਰ ਪਈਆਂ ਰਹਿ ਗਈਆਂ ਪੁਰਾਣੀਆਂ, ਉਹਦੇ ਬਾਰੇ ਜਾਂਚ ਕਰਾਂਗੇ ਜੀ ਆਪਾਂ।
ਮਿਸਯੂਜ਼ ਵੀ ਹੋ ਸਕਦਾ।
ਮਿਸਯੂਜ਼ ਸਰ ਇਹਨਾਂ ਦਾ ਹੁਣ ਰਿਕਾਰਡ ਚੜ੍ਹਿਆ ਹੋਇਆ, ਇਹਨਾਂ ਦਾ ਮਿਸਯੂਜ਼ ਨਹੀਂ ਹੋ ਸਕਦਾ ਵੈਸੇ।
ਸਰਕਾਰੀ ਕਾਗਜ਼ ਰਿਕਾਰਡ।
ਹਾਂਜੀ, ਪਰ ਹਾਂ, ਸਰਕਾਰੀ ਰਿਕਾਰਡ ਤਾਂ ਸਰਕਾਰੀ ਆ, ਪਰ ਇਹਨੂੰ ਸਾਂਭਿਆ ਜਾਣਾ ਚਾਹੀਦਾ।
ਵਿਧਾਇਕ ਜੀ, ਅੱਜ ਇੱਥੇ ਸੈਂਕੜੇ ਆਰਸੀ ਜੋ ਕਿ ਸਰਕਾਰੀ ਜੋ ਕਾਗਜ਼ ਹੁੰਦੇ ਨੇ ਤੇ ਰੁਲ ਰਹੇ ਸੀ ਪੁਰਾਣੇ ਕੋਰਟ ਦੇ ਵਿੱਚ, ਤੁਸੀਂ ਤੇ ਰੇਡ ਮਾਰੀ ਹੈ, ਕੀ ਕਹਿਣਾ ਚਾਹੁੰਦੇ?
ਦੇਖੋ, ਜਾਂਚ ਦਾ ਵਿਸ਼ਾ, ਮੈਂ ਆਇਆ ਸੀਗਾ ਕਚਹਿਰੀਆਂ ਤੇ ਮੈਂ ਦੇਖਿਆ ਉੱਥੇ ਜਿਹੜੀ ਪਈ ਆ ਆਰਸੀ ਹੈ ਉੱਨੀ ਸੌ ਚੁਰਾਨਵੇਂ ਦੀ, ਪਰ ਕਹਿਣ ਦਾ ਮਤਲਬ ਹੈ ਸਰਕਾਰੀ ਡਾਕੂਮੈਂਟ ਨੇ, ਉਹ ਜਮ੍ਹਾਂ ਹੋਏ ਨੇ, ਹੈ ਨਾ। ਉਹ ਕਿਉਂ ਗਏ, ਕੀ ਨੇ, ਉਹ ਬਾਅਦ 'ਚ ਦੱਸਣਗੇ ਵੀ ਕਿਵੇਂ ਚਲੇ ਗਏ ਬਾਹਰ, ਰਿਕਾਰਡ ਬਾਹਰ ਹੋਇਆ ਗਿਆ ਕਿਵੇਂ ਆ, ਹੈ ਨਾ। ਇਹ ਮਤਲਬ ਜਾਂਚ ਕਰਨੀ ਬਣਦੀ ਆ, ਪਰ ਹੈ ਗਲਤ ਆ, ਨਹੀਂ ਸਰਕਾਰੀ ਰਿਕਾਰਡ ਕੋਈ ਇੱਕ ਨੂੰ ਬਾਹਰ ਜਾਣਾ ਚਾਹੀਦਾ, ਉਹਦੇ ਵਾਸਤੇ ਆ। ਅਤੇ ਦੂਜਾ ਕਹਿਣਾ ਆਇਆ ਸੀਗਾ ਜਿਹੜੀਆਂ ਸ਼ਿਕਾਇਤਾਂ ਮਿਲੀਆਂ ਸੀਗੀਆਂ ਵੀ ਦੋ ਦੋ ਤਿੰਨ ਤਿੰਨ ਮਹੀਨੇ ਹੋ ਗਏ ਲਾਇਸੈਂਸ ਵਾਲੀ ਕਹਾਣੀ ਵੀ ਸਾਨੂੰ ਮਿਲ ਨਹੀਂ ਰਹੇ। ਇਹਨੂੰ ਦੱਸਿਆ ਵੀ ਸੁਧਰ ਜਾਓ ਭਰਾਵੋ, ਨਾਲ ਦੀ ਨਾਲ ਸਖਤ ਜਾਰੀ ਕਰੋ, ਪੰਦਰਾਂ ਦਿਨ ਤੋਂ ਵੱਧ ਟਾਈਮ ਨਹੀਂ ਪਾਉਣਾ ਹੈਗਾ। ਅਤੇ ਕੁਛ ਕੁ ਪਤਾ ਚੱਲਿਆ ਵੀ ਕੁਛ ਕੁ ਗਲਤ ਹੋਣ ਲੱਗਿਆ ਹੋਇਆ, ਉਹਦੇ ਵਾਸਤੇ ਭਰਾਵਾਂ ਵਾਂਗੂ ਸਮਝਾਤਾ ਵੀ ਗਲਤ ਜੇ ਹੁੰਦਾ ਉਹਨੂੰ ਬੰਦ ਕਰ ਦਿਓ, ਠੀਕ ਆ। ਇਹੀ ਕਹਿਣਾ ਆਇਆ ਸੀਗਾ।
ਤੁਸੀਂ ਗੱਲਬਾਤ ਕੀਤੀ ਸੀ ਅੰਦਰ ਜਾ ਕੇ, ਜਦੋਂ ਪੁੱਛ ਪੁੱਛ ਗਿੱਛ ਕੀਤੀ ਤਾਂ ਕੀ ਕਹਿਣਾ ਚਾਹੁੰਦਾ?
ਉਹਨਾਂ ਨੂੰ ਪਤਾ ਨਹੀਂ ਕੋਈ ਜਵਾਬ ਨਹੀਂ ਸੀਗਾ ਉਹਨਾਂ ਕੋਲ ਜੋ ਤਸੱਲੀ ਬਖਸ਼ ਹੋ ਸਕੇ। ਬਸ ਉਹਨਾਂ ਨੂੰ ਤਾਂ ਇਹੀ ਸੀ ਵੀ ਹਾਂਜੀ ਬਾਹਰ ਨਹੀਂ ਚੀਜ਼ਾਂ, ਇਹ ਮੰਨਦੇ ਨੇ ਵੀ ਬਾਹਰ ਨਹੀਂ ਜਾਣੀਆਂ ਚਾਹੀਦੀਆਂ ਸੀਗੀਆਂ, ਬਾਹਰ ਪੈ ਨਹੀਂ ਦੀ ਹੋਣੀ ਚਾਹੀਦੀਆਂ, ਪਰ ਗਈਆਂ ਕਿਉਂ, ਕਾਰਨ ਕੀ ਆ, ਉਹ ਉਹਦਾ ਕੋਈ ਤਸੱਲੀ ਬਖਸ਼ ਜਵਾਬ ਨਹੀਂ।
ਸਰਕਾਰੀ ਕਾਗਜ਼ ਨਾ ਸਾਂਭਣਾ ਬਹੁਤ ਵੱਡੀ ਅਣਗਹਿਲੀ ਹੈ ਨਾ, ਮਿਸਯੂਜ਼ ਵੀ ਹੋ ਸਕਦਾ
ਨਹੀਂ, ਗਲਤ ਇਹ ਗਲਤ ਆ ਜੀ ਬਿਲਕੁਲ। ਸਾਡਾ ਜਦੋਂ ਡਾਕੂਮੈਂਟ ਪਏ ਨੇ ਸਾਡੇ ਕੋਲ, ਸਾਡਾ ਸਾਂਭ ਸੰਭਾਲ ਬਣਦੀ ਆ। ਦੋ ਚੀਜ਼ਾਂ ਨੇ, ਜਾਂ ਸਾਂਭ ਸੰਭਾਲ ਬਣਦੀ ਆ, ਜਾਂ ਮੰਨ ਲਓ ਵੀ ਉਦੋਂ ਬਾਅਦ ਖਤਮ ਦੀ, ਜਾਂ ਨਸ਼ਟ ਕਰਨਾ ਬਣਦਾ। ਇਸ ਤਰ੍ਹਾਂ ਸ਼ਰੇਆਮ ਕਿਤੇ ਗੇਰ ਦੇਣੀ ਆ ਜਾਂ ਹੈ ਨਾ, ਲੋਕਾਂ ਦੇ ਡਾਕੂਮੈਂਟ ਨੇ ਨਿੱਜੀ ਨਾਲ ਬਹੁਤ ਕੁਛ ਲੱਗਿਆ ਉਹਨਾਂ ਦਾ ਨਾਲ ਜਦੋਂ ਬਣਾਉਂਦੇ ਨੇ ਆਰ ਸੀ, ਅਤੇ ਨਹੀਂ ਇਸ ਹਿਸਾਬ ਇਸ ਹਿਸਾਬ ਨਾਲ ਗਿਰਨੀ ਚਾਹੀਦੀ।
ਤੇ ਕਾਰਵਾਈ ਹੋਵੇਗੀ ਇਹਨਾਂ ਤੇ।
ਇਹਨੂੰ ਕਹਿੰਦੇ ਜੀ ਜੋ ਕੁਛ ਵੀ ਇਹ ਗੱਲ ਰੋਂਗ ਹੈ, ਇਹ ਗੱਲ ਹੈਗੀ ਆ, ਇਹ ਪਤਾ ਕਰੀਏ ਪਹਿਲਾਂ ਹੈ ਨਾ, ਇਸ ਤੋਂ ਬਾਅਦ ਦੇਖਦੇ ਹਾਂ ਕੀ ਬਣਦਾ।